ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੋਦ ਵਿੱਚ ਬੈਠੀ ਗੁਰੂ ਰੂਪ ਸਾਜੀ ਨਿਵਾਜੀ ਸਾਧ ਸੰਗਤ ਜੀ, ਆਓ ਗੱਜ ਕੇ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਧੰਨ ਧੰਨ ਭਗਤ ਕਬੀਰ ਮਹਾਰਾਜ ਜੀਓ ਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਗਿਆਨ ਹੋ ਗਿਆ, ਜਦੋਂ ਭਗਤ ਕਬੀਰ ਜੀਓ ਨੇ ਗੁਰੂ ਪਿਆਰਿਓ ਉਸ ਨਿਰੰਕਾਰ ਨੂੰ, ਉਸ ਅਕਾਲ ਪੁਰਖ ਨੂੰ, ਉਸ ਵਾਹਿਗੁਰੂ ਨੂੰ ਆਪਣੇ ਅੰਦਰੋਂ ਪ੍ਰਗਟ ਕਰ ਲਿਆ, ਖੁਦ ਹੀ ਪਰਮਾਤਮਾ ਬਣ ਜਾਂਦਾ ਹੈ। ਤੇ ਧੰਨ ਧੰਨ ਭਗਤ ਕਬੀਰ ਮਹਾਰਾਜ ਜੀਓ ਖੁਦ ਅਕਾਲ ਪੁਰਖ ਦਾ ਰੂਪ ਬਣ ਗਏ। ਹੁਣ ਜਦੋਂ ਕਬੀਰ ਮਹਾਰਾਜ ਸਤਸੰਗ ਕਰਦੇ ਆ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਪਾ ਲਿਆ ਭਗਤ ਕਬੀਰ ਮਹਾਰਾਜ ਜੀਓ ਨੇ। ਇਹ ਗੱਲ ਗੁਰੂ ਪਿਆਰਿਓ ਦੂਰ ਦਰਾਂਡੇ ਤੱਕ ਫੈਲ ਗਈ। ਦੂਰੋਂ ਦੂਰੋਂ ਸੰਤ ਭਗਤ ਬਾਬੇ ਭਗਤ ਕਬੀਰ ਮਹਾਰਾਜ ਜੀ ਉਹਦੇ ਦਰਸ਼ਨ ਮੇਲੇ ਕਰਨ ਆਉਣ ਲੱਗ ਪਏ ਗੁਰੂ ਪਿਆਰਿਓ। ਹੁਣ ਤੁਹਾਨੂੰ ਸੁਭਾਵਿਕ ਗੱਲ ਆ, ਤੁਹਾਨੂੰ ਪਤਾ ਹੀ ਹੋਣਾ ਕਿ ਜਦੋਂ ਕੋਈ ਘਰ ਆਪਣਾ ਕੋਈ ਰਿਸ਼ਤੇਦਾਰ, ਭੈਣ ਭਰਾ, ਮਿੱਤਰ ਆਉਂਦਾ ਆ ਤਾਂ ਉਹਨੂੰ ਚਾਹ ਪਾਣੀ ਦੀ ਵਿਵਸਥਾ ਤੇ ਕਰਨੀ ਪੈਂਦੀ ਆ, ਭਾਵੇਂ ਆਪਾਂ ਗਰੀਬ ਹੋਈਏ ਤੇ ਭਾਵੇਂ ਹੋਈਏ ਅਮੀਰ। ਤੇ ਇਸ ਤਰ੍ਹਾਂ ਹੀ ਗੁਰੂ ਪਿਆਰਿਓ ਭਗਤ ਕਬੀਰ ਜੀ ਕੋਲ ਅਨੇਕਾਂ ਸੰਤ ਭਗਤ ਆਉਣ ਲੱਗ ਪਏ, ਉਹਨਾਂ ਨਾਲ ਬਹਿ ਕੇ ਵਿਚਾਰਾਂ ਕਰਦੇ, ਸਤਸੰਗ ਕਰਦੇ। ਤੇ ਜਦੋਂ ਇਹ ਗੱਲ ਉਹਦੀ ਮਾਤਾ ਜੀ ਨੂੰ ਪਤਾ ਲੱਗ ਗਈ ਵੀ ਰੋਜ਼ ਹੀ ਕੋਈ ਨਾ ਕੋਈ ਸਾਧੂ, ਫਕਰ, ਫਕੀਰ, ਸੰਤ ਤੁਰਿਆ ਰਹਿੰਦਾ, ਭਗਤ ਕਬੀਰ ਜੀ ਨਾਲ ਵਿਚਾਰ ਵਟਾਂਦਰੇ ਕਰਦਾ ਰਹਿੰਦਾ, ਤੇ ਮਾਤਾ ਭਗਤ ਕਬੀਰ ਜੀ ਦੀ ਦੁਖੀ ਹੋ ਗਈ। ਤੇ ਜਿਹੜੇ ਬਚਨ ਮਾਤਾ ਭਗਤ ਕਬੀਰ ਜੀ ਦੀ ਨੇ ਕੀਤੇ, ਉਹ ਬਚਨਾਂ ਨੂੰ ਭਗਤ ਕਬੀਰ ਮਹਾਰਾਜ ਜੀ ਨੇ ਬਾਣੀ ਵਿੱਚ ਅੰਕਿਤ ਕੀਤਾ ਆ। ਉਹਨਾਂ ਨੇ ਬੜਾ ਸੋਹਣਾ ਉਚਾਰਨ ਕੀਤਾ ਹੈ ਕਿ ਇੱਕ ਦੋਏ ਮੰਦਰ, ਇੱਕ ਦੋਏ ਬਾਟ। ਇੱਕ ਦੋਏ ਮੰਦਰ, ਇੱਕ ਦੋਏ ਬਾਟ। ਉਹਨਾਂ ਦਾ ਕਹਿਣ ਦਾ ਮਤਲਬ ਕਿ ਮੰਦਰ ਮਾਇਨੇ ਘਰ, ਕਿ ਘਰ ਵਿੱਚ ਦੋ ਚਾਰ ਸਾਧੂ ਸੰਤ ਫਕੀਰ ਆਏ ਰਹਿੰਦੇ ਆ, ਤੇ ਬਾਟ ਮਾਇਨੇ ਬਾਹਰ। ਜੇ ਬਾਹਰ ਨੂੰ ਜਾਈਏ ਤੇ ਤਾਂ ਵੀ ਕੋਈ ਨਾ ਕੋਈ ਇਹ ਗੱਲ ਪੁੱਛਦਾ ਹੁੰਦਾ ਆ ਕਿ ਭਗਤ ਕਬੀਰ ਦਾ ਘਰ ਇਹੋ ਹੀ ਆ, ਕਿ ਭਾਈ ਭਗਤ ਕਬੀਰ ਦੇ ਘਰ ਜਾਣਾ ਆ। ਕਹਿੰਦੇ ਕਿ ਹਮਕੋ ਸਾਥਰ ਉਨਕੋ ਖਾਟ। ਹੁਣ ਜਦੋਂ ਕੋਈ ਰਾਤ ਨੂੰ ਆਇਆ, ਉਹ ਦੂਰ ਰਹਿੰਦਾ ਆ, ਤਾਂ ਉਹ ਉੱਥੇ ਸੋ ਜਾਂਦਾ ਆ। ਤਾਂ ਭਗਤ ਕਬੀਰ ਆਪਣੇ ਮਾਤਾ ਪਿਤਾ ਨੂੰ, ਆਪਣੇ ਘਰਦਿਆਂ ਨੂੰ ਕਹਿੰਦੇ, ਤੁਸੀਂ ਭੁੰਜੇ ਸੋ ਜਾਓ ਤੇ ਇਹਨਾਂ ਨੂੰ ਸੌਣ ਲਈ ਮੰਜੀਆਂ ਤੇ ਬੈੱਡ ਦੇ ਦਿਓ। ਕਹਿੰਦੇ ਮੂੜ ਪਲੋਸ ਕਮਰ ਬੱਧ ਪੋਥੀ। ਉਹ ਕਹਿੰਦੇ ਕਿ ਸਿਰਾਂ ਤੇ ਹੱਥ ਫੇਰਦੇ ਤੇ ਕਮਰ ਦੇ ਨਾਲ, ਲੱਕ ਦੇ ਨਾਲ ਪੋਥੀਆਂ ਬੰਨ੍ਹੀਆਂ ਆ।
ਹਮਕੋ ਚਾਵਲ ਇਨਕੋ ਰੋਟੀ। ਅਸੀਂ ਬੜੇ ਚਾਵਾਂ ਨਾਲ ਦਾਲ ਫੁਲਕਾ ਬਣਾਉਂਦੇ ਆ ਕਿ ਅਸੀਂ ਰਾਤ ਨੂੰ ਖਾਵਾਂਗੇ, ਪਰ ਇਹ ਭਗਤ ਜਨ ਆ ਕੇ ਕਬੀਰ ਦੇ ਸਤਸੰਗੀਏ ਸਾਡੀਆਂ ਰੋਟੀਆਂ ਵੀ ਖਾ ਜਾਂਦੇ ਆ ਤੇ ਸਾਨੂੰ ਕਬੀਰ ਆਖ ਦਿੰਦਾ ਆ ਕਿ ਭਾਈ ਤੁਸੀਂ ਛੋਲੇ ਖਾ ਕੇ ਗੁਜ਼ਾਰਾ ਕਰ ਲਓ। ਮੁੰਡੀਆ ਮੁੰਡੀਆ ਹੁਏ ਏਕ। ਉਹਨਾਂ ਦੀ ਮਾਤਾ ਕਹਿ ਰਹੀ ਕਿ ਇਹ ਮੁੰਡੇ ਮੁੰਡੇ ਰਲ ਚੁੱਕੇ ਆ, ਇਹ ਮੁੰਡੀਆ ਬੁੱਢਨ ਕੀ ਟੇਕ। ਵੀ ਅਸੀਂ ਤਾਂ ਸੋਚਦੇ ਸੀ ਵੀ ਸਾਡੇ ਬੁੱਢਿਆਂ ਦਾ ਸਹਾਰਾ ਆ ਭਗਤ ਕਬੀਰ। ਦੇਖੋ ਭਗਤ ਕਬੀਰ ਜੀ ਮਹਾਰਾਜ ਜਿਨ੍ਹਾਂ ਦੇ ਮਾਤਾ ਪਿਤਾ ਨਾਲ ਉਹਨਾਂ ਦੇ ਵਿਚਾਰ ਨਹੀਂ ਮਿਲ ਰਹੇ ਤੇ ਰੋਜ਼ ਨੁਕਤਾਚੀਨੀ ਹੁੰਦੀ ਹੋਣੀ ਆ। ਫਿਰ ਸਮੇਂ ਦੀ ਸਰਕਾਰ, ਸਮੇਂ ਦੇ ਹੁਕਮਰਾਨਾਂ ਨਾਲ ਉਹਨਾਂ ਦੇ ਵਿਚਾਰ ਨਹੀਂ ਮਿਲ ਰਹੇ ਤੇ ਉਹਨਾਂ ਨਾਲ ਵੀ ਭਗਤ ਕਬੀਰ ਜੀ ਆਡੇ ਲੈਂਦੇ ਆ ਵੀ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਾਂ ਆਨ ਬਾਟ ਕਾਹੇ ਨਹੀਂ ਆਇਆ। ਹਮ ਕਤ ਬ੍ਰਾਹਮਣ ਤੁਮ ਕਦ ਸੂਤ, ਹਮ ਕਦ ਲੋਹੂ ਤੁਮ ਕਦ ਦੂਤ। ਕਹੇ ਕਬੀਰ ਜੋ ਬ੍ਰਹਮ ਵਿਚਾਰੈ, ਸੋਈ ਬ੍ਰਾਹਮਣ ਕਹੀਏ ਹਮਾਰੇ। ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਚ ਪੰਕਤੀਆਂ ਅੰਕਿਤ ਆ, ਪੜ੍ਹਿਆ ਕਰੀਏ। ਭਗਤ ਕਬੀਰ ਮਹਾਰਾਜ ਉਸ ਵੇਲੇ, ਕਿਉਂਕਿ ਗੁਰੂ ਪਿਆਰਿਓ ਪੁਜਾਰੀ ਦਾ ਰਾਜ ਸੀ, ਬ੍ਰਾਹਮਣ ਦਾ ਰਾਜ ਸੀ। ਅੱਜ ਆਪਾਂ ਸਮੇਂ ਦੀਆਂ ਸਰਕਾਰਾਂ ਨੂੰ ਲਲਕਾਰਨ ਤੋਂ ਡਰਦੇ ਹਾਂ, ਪਰ ਉਸ ਵੇਲੇ ਨਾ ਕੋਈ ਸਪੋਰਟ ਆਰਥਿਕ ਪੱਖੋਂ, ਨਾ ਘਰ ਪੱਖੋਂ, ਫਿਰ ਵੀ ਭਗਤ ਕਬੀਰ ਜੀ ਵਰਗੇ ਯੋਧਿਆਂ ਨੇ ਸਮੇਂ ਦੀਆਂ ਸਰਕਾਰਾਂ ਨੂੰ ਲਲਕਾਰਿਆ ਤੇ ਉਹਨਾਂ ਨੂੰ ਪੁੱਛਿਆ ਕਿ ਭਾਈ ਤੂੰ ਉੱਚਾ ਕਿਵੇਂ ਆ? ਉੱਚਾ ਤੇ ਬੰਦਾ ਆਪਣੇ ਚੰਗੇ ਕਰਮਾਂ ਨਾਲ ਹੁੰਦਾ। ਗੁਰੂ ਪਿਆਰਿਓ, ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਨਾਮ ਜਪਣ ਦਾ ਬਲ ਬਖਸ਼ਣਗੇ ਜੇਕਰ ਅਸੀਂ ਗੁਰੂ ਨਾਲ ਜੁੜਨ ਦੀ ਤ੍ਰਿਸ਼ਨਾ ਰੱਖਾਂਗੇ। ਗੁਰੂ ਪਿਆਰਿਓ, ਵੇਖੋ ਭਗਤ ਕਬੀਰ ਜੀ ਨਾਲ ਘਰ ਵਾਲਿਆਂ ਨਾਲ ਨਹੀਂ ਬਣਦੀ ਪਈ, ਸਰਕਾਰ ਨਾਲ ਨਹੀਂ ਬਣਦੀ ਪਈ, ਤੇ ਅੱਜ ਸਾਡੇ ਕੋਲ ਹਰ ਇੱਕ ਚੀਜ਼ ਆ, ਪਦਾਰਥ ਆ, ਤੇ ਅਸੀਂ ਤਾਂ ਵੀ ਸੋਚਦੇ ਆ ਕਿ ਅਸੀਂ ਗੁਰੂ ਨਾਲ ਤਾਂ ਜੁੜਾਂਗੇ, ਹਾਲਾਤ ਸਹੀ ਹੋਣਗੇ। ਗੁਰੂ ਪਿਆਰਿਓ, ਸਾਡੇ ਹਾਲਾਤ ਕਦੇ ਵੀ ਸਹੀ ਨਹੀਂ ਹੋਣੇ, ਕਿਉਂਕਿ ਇਹ ਜ਼ਿੰਦਗੀ ਆ। ਹਾਲਾਤ ਉਦੋਂ ਹੀ ਆਪਣੇ ਸਹੀ ਹੋਣੇ ਆ ਜਦੋਂ ਆਪਾਂ ਕਾਰ ਚਲਾਣਾ ਕਰਗੇ। ਦੇਖੋ ਗੁਰੂ ਗੋਬਿੰਦ ਸਿੰਘ ਦੇ ਹਾਲਾਤ ਸਹੀ ਸੀ, ਪੰਜਵੇਂ ਪਾਤਸ਼ਾਹ ਦੇ ਹਾਲਾਤ ਸਹੀ ਸੀ, ਉਹਨਾਂ ਨੂੰ ਤੱਤੀ ਤਵੀ ਤੇ ਬਹਾਤਾ, ਫਿਰ ਵੀ ਸਤਿਗੁਰ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਨਾਮ ਲਈ ਜਾ ਰਹੇ ਆ। ਇੰਨੀ ਪੀੜਾ ਵਿੱਚ, ਇੰਨੇ ਦਰਦ ਵਿੱਚ, ਇੰਨੇ ਤਸ਼ੱਦਦ ਸਹਿਣ ਤੋਂ ਬਾਅਦ ਵੀ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਕਾਲ ਪੁਰਖ ਸਤਿਗੁਰ ਸੱਚੇ ਪਾਤਸ਼ਾਹ ਸਰਬੰਸ ਦਾਨੀ, ਉਹਨਾਂ ਤੇ ਘੱਟ ਮੁਸੀਬਤਾਂ ਆਈਆਂ? ਉਹਨਾਂ ਵਰਗੀਆਂ ਮੁਸੀਬਤਾਂ ਤੇ ਆਪਾਂ ਕਦੀ ਸਹਿ ਹੀ ਨਹੀਂ ਸਕਦੇ। ਫਿਰ ਵੀ ਆਪਾਂ ਆਖ ਦਿੰਦੇ ਆ ਕਿ ਜਦੋਂ ਸਾਡੇ ਹਾਲਾਤ ਚੰਗੇ ਹੋਣਗੇ, ਜਦੋਂ ਆਪਾਂ ਥੋੜੇ ਵਧੀਆ ਹੋ ਜਾਵਾਂਗੇ ਤਾਂ ਫੇਰ ਨਾਮ ਜਪਾਂਗੇ। ਨਹੀਂ ਗੁਰੂ ਪਿਆਰਿਓ, ਸਾਡੇ ਕੋਲ ਅੱਜ ਦਾ ਹੀ ਦਿਨ ਆ ਨਾਮ ਜਪਣ ਦਾ, ਆਹੀ ਵੇਲਾ ਆ ਨਾਮ ਜਪਣ ਦਾ। ਦਿਨੇ ਪਤਾ ਨਹੀਂ ਕਿਸੇ ਨੇ ਉੱਠਣਾ ਆ ਕਿ ਨਹੀਂ ਉੱਠਣਾ।
ਅਸਲ 'ਚ ਗੁਰੂ ਪਿਆਰੋ ਸ਼ਮਸ਼ਾਨ ਘਾਟ ਆ ਜਿਹੜੇ, ਸ਼ਮਸ਼ਾਨ ਘਾਟ ਆ ਜਿਹੜੇ, ਉਹ ਸ਼ਹਿਰ ਚੋਂ ਬਾਹਰ ਬਣਾਏ ਜਾਂਦੇ ਆ। ਅਸਲ 'ਚ ਸ਼ਹਿਰ ਦੇ ਵਿੱਚ ਬਣਾਉਣੇ ਚਾਹੀਦੇ ਸੀ ਕਿ ਆਪਾਂ ਉਹਦੇ ਲਾਗਿਓਂ ਚਾਗਿਓਂ ਲੰਘਦੇ ਤੇ ਸਾਨੂੰ ਚੇਤਾ ਰਹਿੰਦਾ ਵੀ ਐਂਡ ਸਾਡਾ ਹਸ਼ਰ ਕੀ ਆ, ਰਾਖ। ਸਾਰਿਆਂ ਨੇ ਮਿੱਟੀ ਵਿੱਚ ਮਿਲ ਜਾਣਾ ਗੁਰੂ ਪਿਆਰਿਓ। ਫਿਰ ਵੀ ਅਸੀਂ ਮਾਣ ਕਾਹਦਾ ਆ ਜੇ ਅਸੀਂ ਮਿੱਟੀ 'ਚ ਹੀ ਮਿਲਣਾ ਆ। ਤੇ ਇਸ ਕਰਕੇ ਗੁਰੂ ਪਿਆਰਿਓ, ਆਓ ਗੁਰੂ ਲੜ ਲੱਗੀਏ, ਆਪਣੇ ਇੱਕ ਇੱਕ ਪਲ ਕੀਮਤੀ ਆ। ਬਾਬਾ ਬੁੱਲ੍ਹੇ ਸ਼ਾਹ ਬੜਾ ਸੁੰਦਰ ਫਰਮਾਨ ਕਰਦੇ ਆ ਕਿ 24,000 ਨਮਾਜ਼ ਫਕਰ ਦੀ, ਤੂੰ ਕਿਹੜੀਆਂ ਪੰਜ ਪੜ੍ਹਦਾ ਏ, ਬੁੱਲ੍ਹੇ ਸ਼ਾਹ ਦਾ ਇੱਕੋ ਮਣਕਾ ਮੌਲਾ ਮੌਲਾ ਕਰਦਾ ਏ। ਉਹਨਾਂ ਨੇ ਆਖਿਆ ਵੀ 24,000, 24,000 ਗੁਰੂ ਪਿਆਰਿਓ ਆਪਾਂ ਦਿਨ 'ਚ ਸਾਹ ਲੈਂਦੇ ਆ, ਤੇ 24,000 ਸਾਹ ਸਤਿਗੁਰ ਸੱਚੇ ਪਾਤਸ਼ਾਹ ਦੇ ਰਿਹਾ, ਤੇ 24,000 ਸਾਹਾਂ 'ਚ ਆਪਾਂ 100 ਸਾਹ ਵੀ ਗੁਰੂ ਨਾਲ ਲਾਉਂਦੇ ਆ? ਨਹੀਂ ਲਾਉਂਦੇ। ਆਪਾਂ ਨੂੰ ਹੋਰ ਹੀ ਕੰਮ ਬਣੇ, ਆਪਾਂ ਹੋਰ ਹੀ ਆਪਣੇ ਹੀ ਝਗੜਿਆਂ 'ਚ, ਆਪਣੇ ਰੌਲਿਆਂ 'ਚ ਵਿਅਸਤ ਹੋ ਚੁੱਕੇ ਆ। ਇਸ ਕਰਕੇ ਜਿਹੜਾ ਗੁਰੂ ਨਾਲ ਜੁੜਿਆ ਆ ਗੁਰੂ ਪਿਆਰਿਓ, ਉਹਨੂੰ ਮੰਗਣ ਦੀ ਲੋੜ ਨਹੀਂ ਪੈਂਦੀ। ਗੁਰੂ ਮਹਾਰਾਜ ਨੂੰ ਸਭ ਪਤਾ ਆ। ਜਿਵੇਂ ਇੱਕ ਬੱਚਾ ਆ ਛੋਟਾ ਜਿਹਾ, ਉਹ ਰੋਂਦਾ ਹੈ ਤੇ ਮਾਂ ਨੂੰ ਪਤਾ ਹੁੰਦਾ ਕਿ ਇਹ ਦੁੱਧ ਮੰਗਣ ਡਿਆ ਜਾਂ ਇਹ ਢਿੱਡ ਪੀੜ ਹੋ ਰਹੀ ਆ ਜਾਂ ਇਹਨੂੰ ਕੋਈ ਤਕਲੀਫ ਆ। ਉਸ ਤਰ੍ਹਾਂ ਸਤਿਗੁਰ ਸਾਡੇ ਪਾਤਸ਼ਾਹ ਅਕਾਲ ਪੁਰਖ ਸਾਡੇ ਖਸਮ ਆ। ਅਸੀਂ ਬੇਖਸਮੇ ਨਾ ਬਣੀਏ, ਅੰਮ੍ਰਿਤ ਪਾਨ ਕਰੀਏ, ਖੰਡੇ ਬਾਟੇ ਦੀ ਪੋਲ ਛਕੀਏ, ਉਸ ਅਕਾਲ ਪੁਰਖ ਪ੍ਰਮਾਤਮਾ ਗੁਰੂ ਗੋਬਿੰਦ ਸਿੰਘ ਨੂੰ ਆਪਣਾ ਪਿਤਾ ਸਮਝ ਲਈਏ। ਮੰਨਣਾ ਆ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋਈ ਕਹੇ ਪਿੱਛੇ ਪਛਤਾਏ। ਤੇ ਗੱਲ ਹੈ ਮੰਨਣ ਦੀ। ਮੰਨਣਾ ਕੀ ਆ? ਮੰਨਣਾ ਗੁਰਬਾਣੀ ਦੀ ਗੱਲ ਮੰਨਣੀ ਆ। ਮੰਨਣ ਤੋਂ ਬਿਨਾਂ, ਸਮਝਣ ਤੋਂ ਬਿਨਾਂ ਮੰਨ ਆਪਾਂ ਤਾਂ ਸਕਦੇ ਜੇ ਸਾਨੂੰ ਕਿਸੇ ਦੀ ਗੱਲ ਸਮਝ ਪੈ ਜਾਂਦੀ ਆ। ਸਮਝ ਪੈ ਜਾਂਦੀ, ਫਿਰ ਅਮਲ ਕਰ ਲਿਆ। ਜੇ ਅਮਲ ਕਰ ਲਿਆ ਫਿਰ ਮੰਨਿਆ ਜਾਂਦਾ ਆ। ਏਦਾਂ ਆਪਾਂ ਕਹੀਏ ਗੁਰੂ ਨੂੰ ਮੰਨਦੇ, ਗੁਰੂ ਨੂੰ ਮੰਨਦੇ, ਤੇ ਏਦਾਂ ਆਪਾਂ ਗੁਰੂ ਨੂੰ ਨਹੀਂ ਮੰਨਦੇ। ਏਦਾਂ ਸਿਰਫ ਆਪਾਂ ਗੁਰੂ ਨਾਲ ਧੋਖਾ ਕਰ ਰਹੇ, ਆਪਣੇ ਆਪ ਨਾਲ ਵੀ ਧੋਖਾ ਕਰ ਰਹੇ ਹਾਂ। ਮੰਨਣ ਦਾ ਮਕਸਦ ਉਦੋਂ ਹੀ ਕਾਮਯਾਬ ਹੁੰਦਾ ਆ ਜਦੋਂ ਸਾਨੂੰ ਗੁਰੂ ਮਹਾਰਾਜ ਦੀ ਗੁਰਬਾਣੀ ਦੀ ਸਮਝ ਪੈ ਗਈ, ਉਹਨਾਂ ਦੇ ਸਿਧਾਂਤਾਂ ਤੇ ਆਪਾਂ ਅਮਲ ਕਰ ਲਿਆ। ਜਦੋਂ ਆਪਾਂ ਉਹਨਾਂ ਦੇ ਸਿਧਾਂਤਾਂ ਤੇ ਅਮਲ ਕਰ ਲਿਆ ਤੇ ਸਤਿਗੁਰ ਸੱਚੇ ਪਾਤਸ਼ਾਹ ਇਹ ਦੁਨਿਆਵੀ ਪਦਾਰਥ, ਇਹ ਦੁਨਿਆਵੀ ਦਾਤਾਂ ਦੇ ਬੇਅੰਤ ਬੇਅੰਤ ਢੇਰ ਲਾ ਦਿੰਦੇ ਆ ਗੁਰੂ ਪਿਆਰਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਆਓ ਗੱਜ ਕੇ ਫਤਿਹ ਬੁਲਾ ਦਈਏ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਗੁਰਦੀਪ ਸਿੰਘ ਜੀ, ਰੰਗ ਲਾਗਤ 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 ਹੈ, ਰੰਗ ਭਾਗਤ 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 ਹੈ। ਜੈ।